ਜਿਹੜੇ ਮੂਰਤੀ ਪੂਜਾ ਕਰਦੇ, ਕੋਈ ਸ਼ੈਤਾਨ ਦੀ ਪੂਜਾ ਹੁੰਦੀ ਹੈ।
ਬਿਲਕੁਲ।
ਕਿ ਫਿਰ ਸ਼ੈਤਾਨ ਦੀ ਪੂਜਾ ਕਿਵੇਂ ਹੋ ਗਈ? ਉਹ ਤਾਂ ਦੇਵੀ ਦੇਵਤੇ ਮੰਨਦੇ ਨੇ।
ਉਹ ਚਾਰ ਇੱਟਾਂ ਨੂੰ ਅਗਲਾ ਉਸੇ ਨੂੰ ਪੂਜਣ ਲੱਗ ਜਾਂਦਾ, ਉਸੇ ਨੂੰ ਕਲੀ ਕਰਦਾ, ਉਸੇ ਨੂੰ ਸੀਮੈਂਟ ਨਾਲ ਲੇਪਾ ਪੋਚਾ ਕਰਕੇ ਸਜਾ ਕੇ ਉਹਨੂੰ ਕਹਿੰਦਾ ਵੀ ਤੂੰ ਮੇਰਾ ਰੱਬ ਆ। ਵੱਡਾ ਟ੍ਰੈਂਡ ਚੱਲਿਆ ਹੋਇਆ, ਲੋਕ ਗਰਦਨਾਂ ਹਿਲਾ ਕੇ ਦੱਸਣ ਲੱਗੇ ਹੋਏ ਨੇ ਕਿ ਸਾਡੇ ਪਰਮੇਸ਼ਰ ਨੇ ਗਰਦਨਾਂ ਹਿਲਾਉਣ ਲਈ ਚੁਣਿਆ।
ਤੁਹਾਡੇ ਚਰਚ ਜਾਂ ਤੁਸੀਂ ਸਭਾ ਲਾਉਂਦੇ ਹੋ, ਉਹਦੇ 'ਚ ਬੰਦੇ ਵੀ ਹਿਲਦੇ ਆ, ਨੱਚ ਟੱਪਦੇ ਵੀ।
ਦੇ ਦੇ I am the light of the world. ਸਿਰਫ ਉਹ ਇੱਕ ਸ਼ਕਤੀ ਹੈ ਜਿਹੜੀ ਅਸੀਂ ਬੁਲਾਉਂਦੇ ਹਾਂ ਤਾਂ ਉਹ ਟਾਈਮ ਟੂ ਟਾਈਮ ਆਉਂਦੀ ਹੈ ਤੇ ਬੰਦਾ ਚੰਗਾ ਹੋ ਜਾਂਦਾ। ਮੇਰੀ ਗੱਲ
ਤੁਹਾਨੂੰ ਲੱਗਦਾ ਨਹੀਂ ਪਾਸਟਰ ਜੀ ਹਸਪੀਟਲ ਖਾਲੀ ਹੋ ਜਾਣਾ?
ਮੈਂ ਤਾਂ ਕਹਿੰਦਾ ਕਰਾਓ, ਸਾਨੂੰ ਪੀਐਮ ਮੋਦੀ ਤੋਂ ਲਿਖਾ ਕੇ ਦਿਓ, ਮੈਂ ਔਨ ਕੈਮਰਾ ਬੋਲਦਾ ਤੁਹਾਨੂੰ,
ਲਿਖਾਉਣ ਦੀ ਕਿਉਂ ਲੋੜ ਹੈ? ਤੁਸੀਂ ਵੈਸੇ ਵੀ ਜਾ ਸਕਦੇ ਹੋ।
ਕੈਮਰੇ ਦੇ ਉੱਤੇ ਗਰੰਟੀ ਦਿੰਦੇ ਆ।
ਹਾਂਜੀ
ਜੇ ਸੌਆਂ ਦੇ ਵਿੱਚੋਂ ਅੱਸੀ ਬੰਦੇ ਖੜੇ ਹੋ ਕੇ ਨਾ ਚੱਲ ਪਏ ਤਾਂ ਮੈਨੂੰ ਪਾਸਟਰ ਨਾ ਕਿਹੋ। ਔਨ ਕੈਮਰਾ ਕਹਿ ਰਿਹਾ, ਕਿੰਨਰਾਂ ਦੇ ਵੀ ਬੱਚੇ ਪੈਦਾ ਕੀਤੇ ਨੇ ਪਰਮੇਸ਼ਰ ਨੇ ਨਾਰਮਲ ਡਿਲੀਵਰੀ ਦੇ ਨਾਲ।
ਹਾਂਜੀ। ਤੁਹਾਨੂੰ ਲੱਗਦਾ ਨਹੀਂ ਕਿ ਇਸ ਸਾਇੰਸ ਨੂੰ ਵੀ ਆਪਾਂ ਚੁਣੌਤੀ ਦਿੱਤੀ?
ਤੁਸੀਂ ਮੈਨੂੰ ਦੱਸੋ ਜਰਾ, ਸਾਇੰਸ ਕਿਹਨੇ ਬਣਾਈ ਸੀ?
ਦੂਜੇ ਧਰਮਾਂ ਨੂੰ ਪੈਸੇ ਦੇ ਕੇ ਕਨਵਰਟ ਕਰਦਾ ਹੈ ਈਸਾਈ ਧਰਮ।
ਮੈਨੂੰ ਪੈਸੇ ਦਿਓ, ਜੋ ਮਰਜ਼ੀ ਬਣਾਓ, ਮੈਂ ਬਣੂ,
ਹੂੰ ਨਹੀਂ ਮਤਲਬ ਤੁਸੀਂ ਧਰਮ ਪਰਿਵਰਤਨ ਕਰ ਲਓਗੇ ਆਪਣਾ ਪੈਸਿਆਂ ਕਰਕੇ?
ਮੈਂ ਕਰ ਲੂੰ, ਮੈਂ ਕਰ ਲੂੰ, ਦਿਓ ਮੈਨੂੰ। ਇਹ ਕੋਈ ਕੋਟ ਥੋੜੀ ਆ ਮੈਂ ਤੈਨੂੰ ਉਤਾਰ ਕੇ ਦਿੱਤਾ ਪਹਿਲਾਂ ਵੀ ਤੂੰ ਪਾ ਤੇ ਤੂੰ ਈਸਾਈ ਬਣ ਗਿਆ। ਜਾਣਗੇ ਤਿੰਨ ਮਹੀਨਿਆਂ ਦੇ ਵਿੱਚ ਫਿਰ ਤੁਹਾਨੂੰ ਸੰਸਾਰ ਨੂੰ ਛੱਡ ਕੇ ਜਾਣਾ ਪਊਗਾ।
ਬਿਲਕੁਲ, ਤੁਹਾਡੀ ਗੱਲਾਂ ਚੋਂ ਗੱਲਾਂ ਨਿਕਲਦੀਆਂ।